ਇਹ ਮੰਗ ਆਉਣਾ।
ਠੀਕ ਹੈ।
ਹਾਂਜੀ, ਆਪਾਂ ਵੀਡੀਓ ਬਣਾਉਨੇ ਆ ਸਾਰਿਆਂ ਦੀ। ਤਾਇਆ ਜੀ ਕੇ ਘਰੇ ਪਾਠ ਖੁੱਲਿਆ, ਅਖੰਡ ਪਾਠ, ਉੱਥੇ ਆਏ ਆ ਸਾਰੇ। ਸਾਰੀਆਂ ਅਸੀਂ ਦਰਾਣੀਆਂ ਜਠਾਣੀਆਂ ਬੈਠੀਆਂ।
ਇਕੱਠੀਆਂ ਕੇ ਬੈਠੀਆਂ।
ਹਜੇ ਦੋ ਘੱਟ ਆ, ਦੋ ਨਹੀਂ ਤਿੰਨ, ਤਿੰਨ ਘੱਟ ਆ।
ਚੱਲ।
ਇੱਕ ਭੈਣ ਆ ਬੈਠੀ ਇੱਧਰ, ਦਰਾਣੀ ਫੋਨ ਤੇ ਲੱਗੀ ਹੋਈ ਆ ਹਨਾ।
ਨਹੀਂ ਰਹਿਣਾ ਕਿੱਥੇ, ਠੀਕ ਨਹੀਂ ਕਿਸੇ
ਹਜੇ ਬਲਜੀਤ ਨਹੀਂ ਹੈਗੀ ਤੇ ਕੁਲਵਿੰਦਰ ਉਧਰ ਚੌਂਕੇ 'ਚ ਆ।
ਮੇਰੀ ਨੂੰਹ ਤਾਂ ਪੇਕੇ ਗਈ।
ਸਰੀਰ ਹੀ ਇੰਨਾ ਡਾਊਨ ਹੋ ਗਿਆ।
ਹੈ
ਗੁਰਜੀਤ। ਕੱਪੜੇ ਧੋਣ ਡਈ ਸੀ।
ਨਹੀਂ ਨਹੀਂ, ਸਰੀਰ ਹੀ ਬੜਾ
ਨਹੀਂ ਨਹੀਂ, ਆਪਾਂ ਦਰਾਣੀਆਂ ਜਠਾਣੀਆਂ
ਉਹ ਨਹੀਂ ਸਕਦੀ ਕੋਈ। ਪਹਿਲਾਂ ਮੇਰੀ ਦਵਾਈ ਮੁੱਕੀ ਰਹੀ ਨਾ, ਠੀਕ ਆ,
ਤੇ ਬਲਜੀਤ ਹੈ ਨਹੀਂ ਇੱਕ, ਕੁਲਵਿੰਦਰ ਹੈ ਨਹੀਂ, ਨਿੰਦਾ ਉਹ ਹੈ ਨਹੀਂ ਦੂਜੀ ਭੈਣ।
ਕੰਨਾਂ ਦਾ ਬੁਰਾ ਹਾਲ, ਕਦੇ ਕੰਨਾਂ ਤੋਂ ਆਵਾਜ਼ ਕਰਨ ਲੱਗ ਜਾਂਦੀ, ਕੰਨਾਂ ਨੂੰ
ਹੂੰ ਤਾਇਆ ਜੀ ਕੇ ਘਰੇ ਅਖੰਡ ਪਾਠ ਖੁੱਲਿਆ, ਉੱਥੇ ਆਏ ਆ ਸਾਰੇ। ਅੱਜ ਪ੍ਰਕਾਸ਼ ਹੋਇਆ ਆ ਤਾਇਆ ਜੀ ਦੀ ਪੋਤ ਨੂੰ।
ਮਾਂ ਨੂੰ ਕੀ ਨਿੱਕੀ ਜਿਹੀ ਤਾਂ ਹੈਗੀ ਵਿਚਾਰੀ।
ਆ ਸਾਡੀ ਦੋਹਤੀ, ਤਾਇਆ ਜੀ ਦਾ ਪੜੋਤਾ, ਇਹ ਤਾਇਆ ਜੀ ਦਾ ਪੜੋਤਾ।
ਫੇਰ ਅੱਜ ਮੱਲਾਂ
ਇੱਕ ਮਾਰਤ ਹੀ ਹੈ।
ਕਿੰਨਾ ਵਧੀਆ ਲੱਗਦਾ ਹਨਾ, ਸਾਰੇ ਬੈਠੇ ਆ। ਬਹੁਤ ਵਧੀਆ ਲੱਗਦਾ ਪੰਜਾਬ ਆ ਕੇ ਵੀ ਸਾਰੇ ਭੈਣ ਭਰਾ ਇਕੱਠੇ ਹੋ ਕੇ ਗੱਲਾਂ ਬਾਤਾਂ ਮਾਰਦੇ ਆ।
ਹਾਂਜੀ, ਸਤਿ ਸ੍ਰੀ ਅਕਾਲ।
ਇੱਕ ਭੈਣ ਇੱਧਰ ਬੈਠੀ ਆ। ਬਸ ਕਰ ਜਾ, ਗੱਲਾਂ ਆਪਦੀਆਂ ਵੀ ਮਾਰ ਲਾ, ਫੋਨ ਤੇ ਲੱਗੀ ਪਈ ਆ।
ਆਪ ਹੀ ਜੰਮੀ ਜਾਂਦੀ। ਮੰਮੀ ਅੱਗੇ ਰੁੱਕ ਕੇ ਜਾਈ ਨਹੀਂ ਕੰਦੀ ਆ ਰਹਿ ਗਈ ਰਹਿ ਗਈ ਕੰਦੀ ਉਹਨੇ ਹੁਣੇ ਚਲੀ ਜਾਣਾ।
ਸਹੀ ਗੱਲ, ਅਸੀਂ ਵੀ ਉਹਦਾ ਨਾਂ ਕੰਤੀ ਰੱਖਿਆ। ਵਿਰਾਜ ਸਿੰਘ ਕਿੱਥੇ ਆਇਆ? ਦਾਦੇ ਦੇ ਤਾਏ ਦੇ ਘਰੇ ਆਇਆ ਵਿਰਾਜ ਸਿੰਘ, ਦਾਦੇ ਦੇ ਤਾਏ ਦੇ ਘਰੇ ਹਨਾ।
ਆ ਤਾਈ ਨੇ ਬਣਾਇਆ ਸਵੈਟਰ?
ਨਹੀਂ, ਇਹ ਜਸਪ੍ਰੀਤ ਦੀ ਮੰਮੀ ਨੇ।
ਅੱਛਾ, ਮੈਂ ਵੀ ਇਹ ਪਾਈ ਸੀ ਅਗਮ ਦੀ।
ਹਾਂ,
ਅਗਮ ਤੇਰੀ ਚਾਹ ਨਾ ਢਲਾ ਦੇਵੇ।
ਪੁੱਤ ਛੱਡ ਸਨੀ।
ਇਹ ਜਸਪ੍ਰੀਤ ਦੀ ਮੰਮੀ ਨੇ, ਇਹਦੀ ਨਾਨੀ ਨੇ ਬਣਾਇਆ ਸੀ ਇੱਕ ਕੋਟੀ।
ਅੱਛਾ, ਇਹ ਡਿਜ਼ਾਈਨ ਬੜਾ ਸੋਹਣਾ, ਮੈਂ ਅਗਮ ਦੀ ਜੈਕਟ 'ਚ ਪਾਇਆ ਰੰਗ।
ਹਾਂ ਹਾਂ ਹਾਂ, ਜਾ ਵੜਾ ਵਿਰਾਜ, ਵਿਰਾਜ ਉਹ
ਸ਼ੁਰੂ ਕੀਤਾ ਸੀਗਾ ਥੋੜਾ ਜਿਹਾ
ਮੈਂ ਇੱਕ ਰੰਗ 'ਚ ਹੀ ਪਾਇਆ, ਇੱਕ ਰੰਗ 'ਚ ਹੀ ਪਾਇਆ।
ਦਾਦੀ ਬੁਲਾਉਂਦੀ। ਚਾਰ ਚੁਫੇਰੇ ਦਾਦੀਆਂ ਹੀ ਦਾਦੀਆਂ,
ਪਾਇਆ ਸੀ।
ਦਾਦੀਆਂ ਹੀ ਦਾਦੀਆਂ ਬੈਠੀਆਂ ਚਾਰ ਚੁਫੇਰੇ।
ਰੰਗ ਹੀ ਹੋ ਗਏ ਦੇਖੀ।
ਹੂੰ ਸਾਡੀ ਆਹ ਦਰਾਣੀ ਰਹਿ ਗਈ ਸੀ ਵਿੱਚ ਲਿਆਉਣ ਵਾਲੀ।
ਐਡਾ ਮੂੰਹ ਕੱਢ ਲੈਂਦਾ ਸੀ।
ਕਰੋ ਐਡ ਕੇ ਸਾਰਿਆਂ ਨੂੰ। ਉਹ ਵੇਖੀ ਵੇਂਦਾ ਤੇਰੇ ਵੱਲ।
ਆ ਸਾਡਾ ਤਾਇਆ ਜੀ ਦਾ ਪੋਤਾ।
ਹਾਂ।
ਵੀਡੀਓ ਬਣਾਉਣੇ ਆ, ਪਾਵਾਂਗੇ। ਚਲੋ ਜੀ ਚਲੋ, ਪ੍ਰਸ਼ਾਦੇ ਪਕਾਉਣ ਲੱਗੀਏ ਸਾਰੇ। ਆ ਸਾਡੀ ਕਾਂਤੀ।
ਹਾਂ।
ਕਰਤਾ ਕੰਮ ਸਟਾਰਟ। ਹਾਂ, ਇਹਦੇ ਤੇ ਧੂੰਆਂ ਤਾਂ ਨਹੀਂ ਹੁੰਦਾ ਹਨਾ? ਹਾਂ, ਭੱਠੀ ਆ ਨਾ ਇਹ। ਹਾਂ, ਵਧੀਆ ਨਾ। ਤੁਸੀਂ ਭੂਆ ਭਤੀਜੀ ਬਹਿ ਜਾਓ, ਅਸੀਂ ਲੱਗਦੇ ਆ।
ਫਟੀਆਂ ਵੀ ਉਧਰੋਂ ਲੈ ਆ, ਫਟੀਆਂ ਉੱਤੋਂ ਫਟੀਆਂ ਵੀ ਲਿਆ ਜਾ ਕੇ ਬਹਿਣ। ਫਟੀਆਂ ਲਿਆਂਦੀਆਂ।
ਐ ਇਹਦੇ ਨਾਲ ਦੀਆਂ ਅੰਦਰ ਪਈਆਂ ਵੱਡੀਆਂ ਵੀ ਲੈ ਇਹਦੇ ਨਾਲ, ਸਟੋਰ 'ਚ ਵੀ ਪਈਆਂ ਫੱਟੀਆਂ।
ਜੋਤ, ਜੋਤ ਭੱਜ ਗਿਆ।
ਉਹ ਵਿਚਾਰਾ ਠੀਕ ਨਹੀਂ ਗਾ, ਰੋਜ਼ ਹੀ ਲੈ ਕੇ ਜਾਂਦੇ ਆ।
ਹਾਂ, ਐਵੇਂ ਹੀ ਆ ਆ ਵਿਰਾਜ ਨੂੰ ਵੀ ਆ, ਇਹਨੂੰ ਵੀ ਲੱਗਾ ਹੋਇਆ ਖੰਘ ਜ਼ੁਕਾਮ, ਇਹਨੂੰ ਵੀ ਆ, ਇਹ ਵੀ ਨਹੀਂ ਠੀਕ ਵਿਰਾਜ ਨੂੰ ਵੀ ਆ। ਫੜੀ ਜਾ।
ਇੱਧਰ ਦੇਖੋ, ਆ ਮੰਮਾ ਹੋਣੀ ਦਰਾਣੀ ਜਠਾਣੀ, ਅਸੀਂ ਸਾਡੀਆਂ ਦਰਾਣੀਆਂ ਜਠਾਣੀਆਂ ਇੱਧਰ ਆ। ਮੈਨੂੰ ਲੱਗਾ ਸੀ ਸ਼ਾਇਦ ਵੇਲਣਾ ਸਾਡੇ ਵੱਲ ਆ ਗਿਆ ਹੈ।
ਆਹੋ, ਤੁਹਾਡੇ ਕੋਲੇ ਆਇਆ, ਤੁਸੀਂ ਸੈਰ ਕਰਾਓ ਦਾਦੀ ਭੂਆ। ਆ ਸਾਡੇ ਤਾਈ ਜੀ ਆ, ਸਾਰਿਆਂ ਨਾਲੋਂ ਵੱਡੇ ਤਾਈ ਜੀ। ਤੁਸੀਂ ਕਰਾਓ ਸੈਰ, ਤੁਸੀਂ ਸੈਰ ਕਰਾਓ। ਆਹੋ। ਹਾਂ, ਇਹ ਸਾਡੇ ਭੈਣ ਜੀ ਹੋਣੀ, ਤਾਇਆ ਜੀ ਦੀ ਬੇਟੀ। ਹਾਂ। ਉਧਰ ਭੈਣ ਪਿੱਛੇ ਬੈਠੀ ਰੌਲਾ ਪਾਈ ਜਾਂਦੀ, ਸਵੇਰ ਵਾਲਾ ਆਟਾ ਪਤਾ ਨਹੀਂ। ਹਾਂ, ਹਾਂਜੀ ਹਾਂਜੀ, ਕੀ ਹੋਇਆ ਜੀ? ਦਾਦੀ ਭੂਆ, ਦਾਦੀ ਭੂਆ, ਦਾਦੀ ਭੂਆ ਹੈ।
ਇਹ ਤੂੰ ਸਿਆਣ ਲਿਆ।
ਹਾਂ ਹਾਂ ਹਾਂ। ਲੈ ਕਿੰਨੀਆਂ ਗਾਜਰਾਂ ਵੇਚੀ ਜਾਂਦੇ ਸਾਰੇ। ਖੇਡੋ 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 ਵਿਰਾਜ ਨਾਲ। ਨਾ ਪੁੱਤ, ਡਿੱਗ ਪੋਗੇ, ਡਿੱਗ ਜਾਓਗੇ।
ਇਹ ਵਿਰਾਜ ਸਿੰਘ ਦਾ ਨਿੱਕਾ ਜਿਹਾ ਚਾਚਾ ਹਨਾ, ਨਿੱਕੂ ਜਿਹਾ ਚਾਚਾ। ਹਾਂਜੀ, ਉਹ ਨਿਕਲ ਗਿਆ ਦੰਦ, ਮਾਨ ਦਾ ਦੰਦ ਨਿਕਲ ਗਿਆ। ਓ ਅੱਜ ਸਾਡੇ ਤਾਇਆ ਜੀ ਕੇ ਦੂਜਾ ਦਿਨ ਪਾਠ ਦਾ, ਕੱਲ ਨੂੰ ਭੋਗ ਪੈਣਾ। ਸਾਰੀ ਵੀਡੀਓ ਜ਼ਰੂਰ ਵੇਖਿਓ। ਬਹਿ ਜਾਓ, ਬਹਿ ਜਾਓ ਸਾਰੇ।
ਕਹਿੰਦੇ ਵਲੌਗ ਬਣਾਓ।
ਆਹੋ।
ਇਹ ਕਿਹੜੀ ਗੱਲ ਆ?
ਤੂੰ ਲਓ ਜੀ, ਸਾਡੇ ਜੇਠ ਦੇ ਘਰੇ ਭੋਗ ਆ ਤੇ ਜਿੰਨੇ ਵੀ ਭੈਣ ਭਰਾ ਆਏ ਨੇ, ਚਮਚੇ ਖੜਕਾਉਂਦੇ ਫਿਰ
ਅਸੀਂ ਹੁਣੇ ਚਾਲੂ ਕਰ ਲੈਨੇ ਕੰਮ। ਨਹੀਂ ਨਹੀਂ, ਅਸੀਂ ਕਿਹੜਾ ਕਿਤੋਂ ਕੁਛ ਲੈਣ ਜਾਣਾ, ਅਸੀਂ ਮਿੰਟ 'ਚ ਕੰਮ ਸਟਾਰਟ ਕਰ ਲੈਣਾ।
ਚੱਲ ਫੋਟੋ ਲਾ।
ਨਹੀਂ, ਨਾਲੇ ਤੁਸੀਂ ਕਹਿੰਦੇ ਥਾਲੀਆਂ 'ਚ ਕੁਛ ਪਾ ਲੈਣ ਦੋ।
ਕੋਈ ਉਹਨੇ ਲਾ ਦੇ।
ਪਰਛਾਵਾਂ ਆਉਂਦਾ ਮੰਮਾ।
ਆਹੋ ਆਹੋ, ਛਾਂ ਆਉਂਦੀ ਆ। ਬਹਿ ਗਈਆਂ ਭੈਣਾਂ।
ਚਲੋ ਇੱਧਰ ਦੇਖੋ ਸਮਾਈਲ।
ਬੋਲੋ ਬੋਲੋ। ਇਹ ਇਹਦੇ ਵਿੱਚ ਯਾਦਾਂ ਕੈਚ ਹੋ ਰਹੀਆਂ ਸਾਰੀਆਂ। ਹਾਂ,
ਨਹੀਂ, ਇਹ ਨੋ ਤੇ ਘਰ ਆ ਰਿਹਾ।
ਇੱਥੇ ਗਿਆ ਸੀ ਤੂੰ, ਇੱਥੇ ਗਿਆ ਸੀ ਤੂੰ, ਇੱਥੇ ਗਿਆ ਸੀ ਤੂੰ।
ਬਾਏ ਬਾਏ ਸਾਰਿਆਂ ਨੂੰ।
ਹੁਣ ਕੱਲ ਮਿਲਾਂਗੇ।
ਹੈ, ਹੁਣ ਜਾਣੇ ਆ।
ਹੁਣ ਕੱਲ ਮਿਲਾਂਗੇ। ਨਹੀਂ, ਮੈਂ ਇੱਥੇ ਬੰਦਾ ਛੱਡ ਕੇ ਜਾਊਂ ਨਾ, ਉਹ ਗਿਣੂਗਾ।
ਆਪ ਰਹਿ।
ਬੰਦੇ ਨਾਲ ਪੂਰਾ ਬੰਦੇ ਨਾਲ ਪੂਰਾ ਕਨੈਕਟ ਕਰੂੰਗੀ ਨਾ ਮੈਂ।